ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਮਾਨਸਾ ਪਹੁੰਚੇ ਹਾਂ। ਦਿਨ ਵੀ ਸ਼ੁੱਕਰਵਾਰ ਆ। ਵਿੱਚ ਭਰਾਵਾਂ ਦੇ ਫੋਨ ਵੀ ਆਏ ਸੀਗੇ ਤੇ ਕਹਿੰਦੇ ਵੀ ਪਸ਼ੂ ਮੰਡੀ ਜਿਹੜੀ ਲੱਗਣੀਆਂ ਸਟਾਰਟ ਹੋ ਗਈਆਂ। ਜਿਵੇਂ ਹੁਣ ਡੱਬ ਵਾਲੀ ਮੰਡੀ ਲੱਗੀ ਸੀਗੀ ਤੇ ਵਿੱਚ ਰਾਮਪੁਰੇ ਵੀ ਕਹਿ ਰਹੇ ਸੀ, ਪਰ ਆਪਾਂ ਨੂੰ ਯਕੀਨ ਨਹੀਂ ਹੈਗਾ ਵੀ ਲੱਗੀ ਜਾਂ ਲੱਗੀ ਨਹੀਂ। ਅੱਜ ਆਪਾਂ ਮਾਨਸਾ ਪਹੁੰਚੇ ਹੋਏ ਹਾਂ। ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਹੁੰਦੀ ਸੀਗੀ, ਆਹ ਤੁਹਾਨੂੰ ਮੈਂ ਉਹੀ ਦਿਖਾ ਰਿਹਾ। ਮੰਡੀ ਬਿਲਕੁਲ ਖਾਲੀ ਆ ਤੇ ਵਿੱਚ ਭਰਾ ਕਹਿ ਦਿੰਦੇ ਆ ਵੀ ਮੰਡੀ ਲੱਗਣੀਆਂ ਸਟਾਰਟ ਹੋ ਗਈਆਂ ਤੇ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ। ਤੇ ਜਦੋਂ ਮੰਡੀਆਂ ਲੱਗਣੀਆਂ ਸਟਾਰਟ ਹੋ ਗਈਆਂ ਤਾਂ ਤੁਹਾਨੂੰ ਆਪਾਂ ਦੱਸ ਵੀ ਦੇਵਾਂਗੇ। ਕਿਸੇ ਤਰ੍ਹਾਂ ਦਾ ਕੋਈ ਨੋਟੀਫਿਕੇਸ਼ਨ ਜਾਂ ਕੋਈ ਵੀ ਆਪਣੇ ਕੋਲੇ ਕੋਈ ਗੱਲਬਾਤ ਆਉਂਦੀ ਹੈ ਤਾਂ ਆਪਾਂ ਵੀਡੀਓ ਜਿਹੜੀ ਜ਼ਰੂਰ ਸਾਂਝੀ ਕਰਾਂਗੇ। ਤੇ ਇੱਥੇ ਮੰਨ ਲਓ ਆਹ ਜਿਹੜਾ ਸਮਾਨ ਤੰਬੂ ਬਿਲਕੁਲ ਉਵੇਂ ਹੀ ਪਏ ਨੇ ਤੇ ਬਾਈ ਨੂੰ ਵੀ ਆਪਾਂ ਖੜਾ ਪੁੱਛਿਆ ਸੀਗਾ, ਉਹ ਕਹਿੰਦਾ ਹਜੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਤੇ ਜਿਹੜੇ ਭਰਾ ਪੁੱਛਦੇ ਹੁੰਦੇ ਆ ਵੀ ਮੰਡੀ ਲੱਗਣ ਲੱਗ ਗਈ ਜਾਂ ਲੱਗੀ ਨਹੀਂ ਹੈਗੀ, ਤੇ ਵਿੱਚ ਕਹੀ ਜਾਂਦੇ ਵੀ ਲੱਗਣ ਲੱਗ ਗਈਆਂ, ਤਾਂ ਤੁਹਾਡੇ ਸਾਹਮਣੇ ਆ ਮੰਡੀ ਹਜੇ ਕੋਈ ਵੀ ਜਿਹੜੀ ਲੱਗੀ ਨਹੀਂ ਹੈਗੀ। ਜਾਣੀ ਕਿ ਜਿਵੇਂ ਆਪਾਂ ਕਹਿ ਦਈਏ ਮਾਨਸਾ ਮੰਡੀ ਦਾ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ। ਇਸ ਕਰਕੇ ਅੱਜ ਮੈਂ ਮਾਨਸਾ ਆਇਆ ਸੀਗਾ ਤੇ ਵੀ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ ਜਾਂ ਹੋਰ ਵੀ ਨਵੇਂ ਵੀ ਭੁਲੇਖੇ ਦੇ ਵਿੱਚ ਰਹਿ ਜਾਂਦੇ ਆ ਵੀ ਜਿਹੜੀ ਪਸ਼ੂ ਮੰਡੀ ਲੱਗਦੀ ਆ, ਤਾਂ ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਜਿਹੜੇ ਹੋਰ ਦੋਸਤ ਮਿੱਤਰ ਆ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕਦੀ ਆ, ਤਾਂ ਕਿ ਜਿਵੇਂ ਕੋਈ ਵੀ ਭਰਾ ਇੱਥੇ ਪਸ਼ੂ ਲੈ ਕੇ ਨਾ ਪਹੁੰਚੇ। ਹਜੇ ਤੱਕ ਜਿੰਨਾ ਚਿਰ ਕੋਈ ਵੀ ਗੱਲਬਾਤ ਨਹੀਂ ਹੁੰਦੀ, ਪਤਾ ਲੱਗਦਾ ਵੀ ਮੰਡੀ ਲੱਗਦੀ ਆ ਜਾਂ ਨਹੀਂ ਲੱਗਦੀ, ਤਾਂ ਲੱਗੀ ਤਾਂ ਤੁਹਾਡੇ ਸਾਹਮਣੇ ਹੋਊਗੀ, ਨਹੀਂ ਲੱਗਦੀ ਤਾਂ ਤੁਸੀਂ ਦੇਖ ਹੀ ਲਿਆ ਹਨਾ। ਹਜੇ ਤੱਕ ਅੱਜ ਤੱਕ ਤਾਂ ਕੋਈ ਇੱਥੇ ਪਹੁੰਚਿਆ ਨਹੀਂ। ਜਿਵੇਂ ਪੰਜਾਬ ਦੇ ਵਿੱਚ ਜਿਹੜੀਆਂ ਮੰਡੀਆਂ ਬੰਦ ਕਰੀਆਂ ਗਈਆਂ ਸੀਗੀਆਂ, ਹਾਲਾਂਕਿ ਕੋਈ ਵੀ ਮੰਡੀ ਪੰਜਾਬ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ। ਡੱਬ ਵਾਲੀ ਮੰਡੀ ਜ਼ਰੂਰ ਲੱਗੀ ਹੈ ਤੇ ਉਹ ਪਰ ਹਰਿਆਣੇ ਦੇ ਵਿੱਚ ਰਹਿ ਜਾਂਦੀ ਆ ਤੇ ਉਹਦੇ ਵਾਸਤੇ ਆਪਾਂ ਕੁਝ ਵੀ ਕਹਿ ਨਹੀਂ ਸਕਦੇ। ਪੰਜਾਬ ਦੇ ਵਿੱਚ ਜੇ ਕੋਈ ਮੰਡੀ ਲੱਗੂਗੀ ਤਾਂ ਆਪਣੇ ਏਰੀਏ ਦੇ ਵਿੱਚ ਮਾਨਸਾ, ਮੌੜ, ਰਾਮਪੁਰਾ ਤਾਂ ਤੁਹਾਨੂੰ ਜਿਹੜੀ ਧਨੌਲਾ ਆਪਾਂ ਦਿਖਾ ਸਕਾਂਗੇ। ਤੇ ਪਰ ਹਜੇ ਤਰ੍ਹਾਂ ਮੰਨ ਲਾ ਇਸ ਟਾਈਮ ਕੋਈ ਵੀ ਮੰਡੀ ਜਿਹੜੀ ਨਹੀਂ ਲੱਗੀ। ਜਿਵੇਂ ਮਾਨਸਾ ਕਹਿੰਦੇ ਹੁੰਦੇ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਸੀ, ਤਾਂ ਫਿਲਹਾਲ ਉਹ ਖਾਲੀ ਹੈਗੀ, ਕੱਲੀਆਂ ਬੰਝੀਆਂ ਟੈਂਟ ਦੇਖ ਸਕਦੇ ਤੁਸੀਂ ਹਨਾ, ਤੰਬੂ ਵਾਲੇ ਵੀਰ। ਤੇ ਬਾਕੀ ਆਪਾਂ ਬਾਈ ਨੂੰ ਵੀ ਪੁੱਛਿਆ ਸੀਗਾ, ਬਾਈ ਕਹਿੰਦਾ ਹਜੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ ਨਹੀਂ। ਬਾਕੀ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਦੋਸਤੋ, ਤਾਂ ਕਿ ਕੋਈ ਵੀਰ ਵੀ ਪਸ਼ੂ ਲੈ ਕੇ ਨਾ ਪਹੁੰਚੇ। ਹਜੇ ਮੰਡੀਆਂ ਬਿਲਕੁਲ ਬੰਦ ਆ। ਤੇ ਆਹ ਬਾਈ ਤੰਬੂ ਵਾਲੇ ਇੱਥੇ ਨੇ ਤੇ ਇਹਨਾਂ ਤੋਂ ਆਪਾਂ ਜਾਂ ਪੁੱਛਿਆ ਵੀ ਸੀਗਾ ਬਾਈ ਤੋਂ, ਤੇ ਬਾਕੀ ਬਾਈ ਕਹਿੰਦਾ ਸਾਡੇ ਕੋਲੇ ਹਜੇ ਕੋਈ ਜਾਣਕਾਰੀ ਨਹੀਂ, ਜਦੋਂ ਲੱਗਣ ਲੱਗ ਗਿਆ ਨਾ ਸਭ ਦੀ ਜਿਹੜੀ ਮੰਡੀ ਸਾਹਮਣੇ ਹੋਊਗੀ। ਤਾਂ ਤੁਸੀਂ ਦੇਖ ਸਕਦੇ ਹੋ ਫਿਲਹਾਲ ਕਿਰਾਂ ਜਿਹੜੀਆਂ ਮੰਡੀਆਂ ਬੰਦ ਨੇ ਹਜੇ ਤੱਕ। ਅੱਜ ਸ਼ੁੱਕਰਵਾਰ ਸੀਗਾ, ਨਹੀਂ ਇਹ ਮੰਡੀ ਲੱਗਣੀ ਸੀ ਮਾਨਸਾ ਤੇ, ਪਰ ਇਹ ਮੰਡੀ ਜਿਹੜੀ ਬਿਲਕੁਲ ਖਾਲੀ ਪਈ ਆ। ਤੇ ਜੇ ਮੰਡੀ ਲੱਗੀ ਤਾਂ ਆਪਾਂ ਜ਼ਰੂਰ ਇਹਦੀ ਵੀਡੀਓ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ। ਤੇ ਕੋਈ ਭਰਾ ਭੁਲੇਖੇ 'ਚ ਨਾ ਰਹਿ ਜਾਵੇ ਵੀ ਮੰਡੀਆਂ ਲੱਗਦੀਆਂ ਨੇ, ਤਾਂ ਇਸ ਕਰਕੇ ਮੰਡੀ ਹਜੇ ਕੋਈ ਵੀ ਨਹੀਂ ਲੱਗਦੀ। ਡੱਬ ਵਾਲੀ ਮੰਡੀ ਜਿਹੜੀ ਹਰਿਆਣੇ ਦੇ ਵਿੱਚ ਉਹ ਤਾਂ ਲੱਗੀ ਸੀਗੀ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।